ਕਰੋ ਯੋਗ, ਰਹੋ ਨਿਰੋਗ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਵੱਲੋਂ ਦਿੱਤੇ ਇਸ ਨਾਅਰੇ ਦਾ ਸਾਰਾ ਵਿਸ਼ਵ ਮੁਰੀਦ ਹੋ ਚੁੱਕਾ ਹੈ। ਅੱਜ ਅੰਤਰਰਾਸ਼ਟਰੀ ਯੋਗ ਦਿਵਸ ਸੰਸਾਰ ਭਰ 'ਚ ਹਰ ਧਰਮ ਦੇ ਲੋਕਾਂ ਨੇ ਮਨਾਇਆ। ਕਈ ਕੱਟੜਵਾਦੀ ਅਨਸਰਾਂ ਨੇ ਸਨਾਤਨ ਧਰਮ ਨਾਲ ਜੋੜ ਕੇ ਭੰਡੀ ਪ੍ਰਚਾਰ ਕੀਤਾ, ਜਿਸ ਦਾ ਮੂੰਹ ਤੋੜ ਕਰਾਰਾ ਜਵਾਬ ਪਹਿਲ ਚੈਰੀਟੇਬਲ ਟਰਸਟ ਦੇ ਫਾਊਂਡਰ ਜੋਗਿੰਦਰ ਸਿੰਘ ਸਲਾਰੀਆ ਨੇ ਦਿੱਤਾ। ਆਓ ਪਹਿਲਾਂ ਪ੍ਰਧਾਨ ਮੰਤਰੀ ਜੀ ਤੋਂ ਸੁਣਦੇ ਹਾਂ ਅੰਤਰਰਾਸ਼ਟਰੀ ਯੋਗਾ ਦਿਵਸ ਬਾਰੇ।
योग जिंदगी की सहज प्रवृत्ति कैसे बने? जैसे टूथब्रश करना हमेशा का क्रम बन जाता है, बाल संवारना हमेशा का क्रम बन जाता है, उतनी ही सहजता से योग जीवन से जब जुड़ता है, एक सहज क्रिया बन जाता है, तो वो प्रतिपल उसका बेनिफिट देता रहता है। मैं आपको बहुत बहुत बधाई देता हूं, बहुत बहुत शुभकामनाएं देता हूं।
ਦੇਸ਼ ਵਿਦੇਸ਼ ਦੇ ਵਿੱਚ ਅੱਜ ਅੰਤਰਰਾਸ਼ਟਰੀ ਯੋਗਾ ਦਿਵਸ ਮਨਾਇਆ ਜਾ ਰਿਹਾ ਹੈ ਔਰ ਪੂਰੀ ਦੁਨੀਆ ਦੇ ਵਿੱਚ, ਖਾਸ ਕਰਕੇ ਭਾਰਤ ਦੇ ਲੋਕ ਸਭ ਧਰਮਾਂ ਤੋਂ ਉੱਠ ਕੇ ਕਰੋ ਯੋਗ ਰਹੋ ਨਿਰੋਗ ਦਾ ਜਿਹੜਾ ਇੱਕ ਨਾਅਰਾ ਹੈ ਭਾਰਤ ਦੇਸ਼ ਦਾ ਔਰ ਚੰਗੀ ਸੋਚ ਵਾਲੇ ਲੋਕਾਂ ਦਾ, ਉਹ ਜਨ ਜਨ ਤੱਕ ਪਹੁੰਚਾ ਰਹੇ ਹੈਗੇ ਆ। ਅਸੀਂ ਵੀ ਉਹਨਾਂ ਦੇ ਇੱਕ ਸਾਖੀ ਗਵਾਹ ਹੋਣ ਦੇ ਨਾਤੇ ਸਾਡਾ ਇੱਕ ਇਨਸਾਨੀਅਤ ਫਰਜ਼ ਬਣਦਾ ਹੈ ਕਿ ਯੋਗ ਨੂੰ ਕਿਸੇ ਧਰਮ ਨਾਲ ਨਾ ਦੇਖਦੇ ਹੋਏ ਯੋਗ ਨੂੰ ਆਪਣੇ ਸਰੀਰ ਦੇ ਨਾਲ, ਆਪਣੀ ਤੰਦਰੁਸਤੀ ਦੇ ਨਾਲ ਜੋੜ ਕੇ ਸਾਨੂੰ ਇਹ ਸੁਨੇਹਾ ਜਨ ਜਨ ਤੱਕ ਪੂਰੀ ਦੁਨੀਆ ਦੇ ਵਿੱਚ ਇਹ ਫੈਲਾਉਣਾ ਚਾਹੀਦਾ ਹੈਗਾ। ਸੋ ਅੱਜ ਦੇ ਦਿਨ ਦੇ ਉੱਤੇ ਮੈਂ ਸਾਰੇ ਇਨਸਾਨੀਅਤ ਨੂੰ ਪਿਆਰ ਕਰਨ ਵਾਲੇ ਲੋਕਾਂ ਨੂੰ ਮੁਬਾਰਕਬਾਦ ਦਿੰਦਾ ਕਿ ਕਰੋ ਯੋਗ ਰਹੋ ਨਿਰੋਗ ਦਾ ਜਿਹੜਾ ਨਾਅਰਾ ਹੈ, ਉਸ ਨੂੰ ਇੱਕ ਚੰਗੀ ਸੋਚ ਲੈ ਕੇ ਆਪਣੀ ਸਿਹਤ ਦੀ ਸੰਭਾਲ ਕਰੀਏ ਔਰ ਇਹੋ ਜਿਹੇ ਜਿਹੜੇ ਉਪਰਾਲੇ ਆ, ਖਾਸ ਕਰਕੇ ਦੇਸ਼ ਦੇ ਪ੍ਰਧਾਨ ਮੰਤਰੀ ਦੇ, ਉਹਨਾਂ ਦਾ ਅਸੀਂ ਸਾਕਸ਼ਾਤ ਗਵਾਹ ਬਣੀਏ। ਸੋ ਮੈਂ ਬਹੁਤ ਸਾਰੀਆਂ ਮੁਬਾਰਕਾਂ ਦਿੰਦਾ ਹੈਗਾ ਸਭ ਲੋਕਾਂ ਨੂੰ ਜਿਨ੍ਹਾਂ ਨੇ ਅੱਜ ਇਸ ਯੋਗਾ ਦੇ ਦਿਵਸ ਦੇ ਉੱਤੇ ਆਪਣੀ ਸ਼ਮੂਲੀਅਤ ਕੀਤੀ ਹੈਗੀ ਹੈ ਔਰ ਆਪਣੇ ਸਰੀਰ ਨੂੰ ਪ੍ਰਾਥਮਿਕਤਾ ਦਿੰਦੇ ਹੋਏ ਆਪਣੇ ਸਰੀਰ ਦੀ ਸੰਭਾਲ ਵਾਸਤੇ ਅਗਾਂਹ ਵੱਧ ਕੇ ਇਸ ਯੋਗਾ ਨੂੰ ਇੱਕ ਤਿਉਹਾਰ ਰੂਪੀ ਮਨਾਉਣ ਦੀ ਇੱਕ ਜਿਹੜੀ ਪਹਿਲ ਹੈ ਉਹ ਕੀਤੀ ਹੈ। ਸੋ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ, ਧੰਨਵਾਦ।